ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਪਨੀਰ ਬਣਾਵਾਂਗੇ। ਪਨੀਰ ਉਹ ਬਣਾਵਾਂਗੇ ਜਿਹੜਾ ਆਪਾਂ ਪਨੀਰ ਢਾਬੇ ਤੋਂ ਲੈਣ ਜਾਂਦੇ ਹਾਂ, ਉਹ ਵਾਲਾ ਪਨੀਰ ਬਣਾ ਕੇ ਤਿਆਰ ਕਰਾਂਗੇ। ਤੇ ਪਨੀਰ ਮੈਂ ਘਰੇ ਤਿਆਰ ਕੀਤਾ ਸੀ, ਪਨੀਰ ਅਸੀਂ ਬਾਜ਼ਾਰੋਂ ਨਹੀਂ ਲਿਆਂਦਾ। ਤੇ ਪਨੀਰ ਦੇ ਵਿੱਚ ਅਸੀਂ ਪਾਵਾਂਗੇ 2 ਪਿਆਜ਼ ਬਰੀਕ ਕੱਟੇ ਹੋਏ, ਟਮਾਟਰ ਇਹ ਵੀ ਬਰੀਕ ਕੱਟਿਆ ਹੋਇਆ, ਤੇ ਇੱਥੇ ਮੈਂ ਸ਼ਿਮਲਾ ਮਿਰਚ ਪਾ ਦੇਵਾਂਗੀ, ਹਰੀ ਮਿਰਚ ਆਪਣੇ ਸਵਾਦ ਅਨੁਸਾਰ ਪਾਵਾਂਗੇ। ਤੇ ਇਹ ਮੈਂ ਅਦਰਕ ਤੇ ਲਸਣ ਨੂੰ ਕੁੱਟ ਕੇ ਪਾਵਾਂਗੇ। ਤੇ ਇੱਥੇ ਮੈਂ 2-3 ਚਮਚੇ ਦਹੀਂ ਦੇ ਲਏ ਸੀ ਤੇ ਆਪਾਂ ਵੇਸਣ ਨੂੰ ਭੁੰਨ ਕੇ ਪਾਵਾਂਗੇ। ਤੇ ਇਹ ਮੈਂ ਮੇਥੀ ਲਈ ਸੀ, ਸੁੱਕੀ ਮੇਥੀ। ਤੇ ਚਲੋ ਹੁਣ ਆਪਾਂ ਮਸਾਲੇ ਮਿਲਾ ਲੈਂਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਮੈਂ ਜਿਹੜੇ 2 ਚਮਚੇ ਵੇਸਣ ਦੇ ਲਏ ਸੀ, ਉਹਨਾਂ ਨੂੰ ਆਪਾਂ ਭੁੰਨ ਲੈਂਦੇ ਹਾਂ। ਮੀਡੀਅਮ ਫਲੇਮ ਤੇ ਆਪਾਂ ਵੇਸਣ ਨੂੰ ਭੁੰਨ ਲਵਾਂਗੇ। ਵੇਸਣ ਸਾਡਾ ਭੁੰਨ ਹੋ ਗਿਆ, ਵੇਸਣ ਦੀ ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਪਈ। ਤੇ ਹੁਣ ਗੈਸ ਕਰ ਦਿੰਦੇ ਆਪਾਂ ਬੰਦ। ਤੇ ਵੇਸਣ ਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਪਲੇਟ 'ਚ ਕੱਢ ਕੇ ਆਪਾਂ ਥੋੜ੍ਹਾ ਇਹਨੂੰ ਠੰਡਾ ਕਰਾਂਗੇ। ਹਾਂਜੀ, ਵੇਸਣ ਸਾਡਾ ਭੁੱਜ ਗਿਆ ਤੇ ਹੁਣ ਆਪਾਂ ਮਸਾਲੇ ਪਾ ਦਿੰਦੇ ਹਾਂ। ਅੱਧਾ ਚਮਚਾ ਲਵਾਂਗੇ ਹਲਦੀ ਪਾਊਡਰ, ਅੱਧਾ ਚਮਚਾ ਲਵਾਂਗੇ ਲਾਲ ਮਿਰਚ, ਚਮਚੇ ਦਾ ਚੌਥਾ ਹਿੱਸਾ ਲਵਾਂਗੇ ਕਾਲੀ ਮਿਰਚ ਮਸਾਲਾ, ਚਮਚੇ ਦਾ ਚੌਥਾ ਹਿੱਸਾ ਦੇਗੀ ਮਿਰਚ, ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਮੇਥੀ ਦਾ। ਮੇਥੀ ਤੁਸੀਂ ਜ਼ਰੂਰ ਸੁੱਕੀ ਕਸਤੂਰੀ ਮੇਥੀ ਪਾਇਓ, ਬਹੁਤ ਵਧੀਆ ਫਲੇਵਰ ਆਉਂਦਾ ਕਸਤੂਰੀ ਮੇਥੀ ਦਾ। ਮਸਾਲਿਆਂ ਨੂੰ ਕਰ ਲੈਂਦੇ ਮਿਕਸ। ਉਸ ਤੋਂ ਬਾਅਦ ਪਾ ਦਾਂਗੇ ਮੈਂ 2-3 ਚਮਚੇ ਦਹੀਂ ਦੇ ਲਏ। ਦਹੀਂ ਤੁਸੀਂ ਤਾਜ਼ਾ ਦਹੀਂ ਲੈਣਾ, ਦਹੀਂ ਤੁਸੀਂ ਖੱਟਾ ਦਹੀਂ ਨਾ ਲਿਓ, ਸਬਜ਼ੀ 'ਚ ਖੱਟੇ ਦਹੀਂ ਦੀ ਖਟਾਸ ਆਏਗੀ। ਤੇ ਆਪਾਂ ਬਿਲਕੁਲ ਤਾਜ਼ਾ ਦਹੀਂ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਾਅਦ ਦਹੀਂ ਵਾਲੀ ਕੌਲੀ 'ਚ ਮੈਂ 2 ਕੁ ਚਮਚੇ ਪਾਣੀ ਲਿਆ ਸੀ, ਇਹ ਪਾ ਦੇਵਾਂਗੇ। ਤੇ ਇਹਨੂੰ ਫੇਰ ਮਸਾਲਿਆਂ ਨੂੰ ਮਿਕਸ ਕਰ ਲਾਂਗੇ ਪਾਣੀ ਪਾ ਕੇ। ਮਸਾਲੇ ਸਾਡੇ ਮਿਕਸ ਹੋ ਗਏ।
ਹਾਂਜੀ, ਆਪਾਂ ਗੈਸ ਤੇ ਪੈਨ ਰੱਖ ਲਿਆ ਸੀ। ਪੈਨ ਤੇ ਪਾ ਦਾਂਗੇ ਆਪਾਂ ਤੇਲ, ਜੋ ਵੀ ਤੁਸੀਂ ਰਿਫਾਈਂਡ ਤੇਲ ਜੋ ਵੀ ਤੁਸੀਂ ਪਾਉਣਾ ਚਾਹੋ। ਤੇ ਇੱਥੇ ਮੈਂ ਪੈਨ ਤੇ ਤੇਲ ਪਾ ਲਿਆ। ਤੇ ਉਸ ਤੋਂ ਬਾਅਦ ਪਾ ਦਾਂਗੇ ਆਪਾਂ ਮੱਖਣ। ਮੱਖਣ ਮੈਂ ਘਰ ਦਾ ਮੱਖਣ ਪਾਇਆ ਸੀ, ਤੁਸੀਂ ਬਾਜ਼ਾਰ ਦਾ ਵੀ ਪਾ ਸਕਦੇ। ਮੱਖਣ ਪਾ ਕੇ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ। ਉਸ ਤੋਂ ਬਾਅਦ ਪਾ ਦਾਂਗੇ ਜੀਰਾ। ਜੀਰੇ ਦੇ ਨਾਲ ਆਪਾਂ ਇੱਕ ਲਾਲ ਮਿਰਚ ਤੋੜ ਕੇ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। 2 ਮਿੰਟ ਜੀਰੇ ਨੂੰ ਆਪਾਂ ਭੁੰਨ ਲਵਾਂਗੇ। ਜੀਰਾ ਸਾਡਾ ਭੁੰਨ ਹੋ ਗਿਆ। ਉਸ ਤੋਂ ਬਾਅਦ ਪਾ ਦੇਵਾਂਗੇ ਪਿਆਜ਼। ਪਿਆਜ਼ ਪਾ ਕੇ ਇਹਨਾਂ ਨੂੰ 3 ਤੋਂ 4 ਮਿੰਟ ਗੋਲਡ ਬਰਾਊਨ ਹੋਣ ਦੇਵਾਂਗੇ। ਪਿਆਜ਼ਾਂ ਨੂੰ 2 ਕੁ ਮਿੰਟ ਹੋ ਗਏ ਸੀ, ਹੁਣ ਮੈਂ ਪਾ ਦੇਵਾਂਗੀ ਅਦਰਕ ਤੇ ਲਸਣ ਮੈਂ ਜਿਹੜਾ ਕੁੱਟ ਕੇ ਰੱਖਿਆ ਸੀ। ਅਦਰਕ ਲਸਣ ਕੁੱਟ ਕੇ ਪਾਉਣ ਨਾਲ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਹਾਂਜੀ, ਪਿਆਜ਼ ਸਾਡੇ ਭੁੱਜ ਗਏ, ਹੁਣ ਮੈਂ ਪਾ ਦਾਂਗੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਪਾ ਕੇ ਮਿਕਸ ਕਰ ਲੈਂਦੇ ਆ। ਉਸ ਤੋਂ ਬਾਅਦ ਪਾਵਾਂਗੀ ਹਰੀ ਮਿਰਚ। ਮਿਕਸ ਕਰਾਂਗੇ। ਸ਼ਿਮਲਾ ਮਿਰਚ ਪਾ ਕੇ ਆਪਾਂ ਜ਼ਿਆਦਾ ਭੁੰਨਣਾ ਨਹੀਂ। ਤੇ ਉਸ ਤੋਂ ਬਾਅਦ ਮੈਂ ਪਾ ਦੇਵਾਂਗੀ ਟਮਾਟਰ ਬਰੀਕ ਕੱਟੇ ਹੋਏ। ਤੇ ਹੁਣ ਪਾ ਦੇਵਾਂਗੀ ਮੈਂ ਨਮਕ। ਚਮਚੇ ਦਾ ਚੌਥਾ ਹਿੱਸਾ ਨਮਕ ਲਿਆ। ਨਮਕ ਆਪਣੇ ਸਵਾਦ ਅਨੁਸਾਰ ਨਮਕ ਪਾਓ। ਮਿਕਸ ਕਰ ਲੈਂਦੇ ਆ। ਗੈਸ ਦਾ ਫਲੇਮ ਮੈਂ ਲੋ ਹੀ ਰੱਖਿਆ ਸੀ।
ਤੇ ਹੁਣ ਅਸੀਂ ਉਨੀ ਦੇਰ ਭੁੰਨਾਂਗੇ ਜਿੰਨਾ ਚਿਰ ਸਾਡੇ ਟਮਾਟਰ ਨਾ ਗਲਣਗੇ। ਚੰਗੀ ਤਰ੍ਹਾਂ ਮੁਲਾਇਮ ਕਰ ਲਵਾਂਗੇ ਟਮਾਟਰਾਂ ਨੂੰ। ਹਾਂਜੀ, ਆਪਾਂ ਚੈੱਕ ਕਰ ਲੈਂਦੇ ਹਾਂ। ਮੈਂ 2 ਮਿੰਟ ਵਾਸਤੇ ਢੱਕਤਾ ਸੀ ਮਸਾਲੇ ਨੂੰ। ਤੇ ਹੁਣ ਆਪਾਂ ਦੇਖ ਲੈਂਦੇ ਹਾਂ ਤੇ ਟਮਾਟਰ ਸਾਡੇ ਚੰਗੀ ਤਰ੍ਹਾਂ ਸੌਫਟ ਹੋ ਗਏ ਆ, ਗਲ ਗਏ ਆ। ਤੇ ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾ ਦੇਵਾਂਗੇ। ਥੋੜ੍ਹੇ ਥੋੜ੍ਹੇ ਕਰਕੇ ਆਪਾਂ ਮਿਕਸ ਕਰ ਲਵਾਂਗੇ। ਗੈਸ ਦਾ ਫਲੇਮ ਲੋ ਹੀ ਰੱਖਣਾ ਆ। ਤੇ ਇੱਧਰ ਜਿਹੜੀ ਮੈਂ ਮਸਾਲੇ ਦੀ ਗ੍ਰੇਵੀ ਬਣਾਈ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਪਾ ਦੇਵਾਂਗੇ ਤੇ ਮਿਕਸ ਕਰ ਲਵਾਂਗੇ। ਤੇ 2-3 ਮਿੰਟ ਵਾਸਤੇ ਮਸਾਲਿਆਂ ਨੂੰ ਆਪਾਂ ਪਕਾ ਲਵਾਂਗੇ। ਥੋੜ੍ਹਾ ਧਨੀਆ ਐਡ ਕਰ ਦਾਂਗੇ। ਹੁਣ ਆਪਾਂ ਫੇਰ ਚੈੱਕ ਕਰ ਲੈਂਦੇ ਹਾਂ। ਗ੍ਰੇਵੀ ਵੇਖੋ ਸਾਡੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ। ਤੇ ਇੱਥੇ ਮੈਂ ਗੈਸ ਦਾ ਫਲੇਮ ਮੈਂ ਲੋ ਕਰਤਾ ਸੀ। ਪਹਿਲੇ ਮੈਂ ਹਾਈ ਫਲੇਮ ਤੇ ਪਕਾ ਲਿਆ ਸੀ, ਫਿਰ ਮੈਂ ਲੋ ਕਰਤਾ ਸੀ। 2 ਮਿੰਟ ਬਾਅਦ ਗ੍ਰੇਵੀ ਵੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਸਾਡੀ। ਸਾਰੇ ਮਸਾਲੇ ਚੰਗੀ ਤਰ੍ਹਾਂ ਪੱਕ ਚੁੱਕੇ ਆ। ਉਸ ਤੋਂ ਬਾਅਦ ਆਪਾਂ ਪਨੀਰ ਨੂੰ ਐਡ ਕਰ ਦਾਂਗੇ। ਪਨੀਰ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਤੋੜ ਲਵਾਂਗੇ। ਪਨੀਰ ਤੁਸੀਂ ਕ੍ਰਸ਼ ਕਰਕੇ ਵੀ ਪਾ ਸਕਦੇ ਹੋ ਤੇ ਮੈਂ ਇੱਥੇ ਪਨੀਰ ਹੱਥ ਨਾਲ ਹੀ ਤੋੜ ਕੇ ਪਾ ਲਵਾਂਗੀ ਤੇ ਮਿਕਸ ਕਰ ਦੇਵਾਂਗੇ। ਪਨੀਰ ਪਾ ਕੇ ਆਪਾਂ ਜ਼ਿਆਦਾ ਨਹੀਂ ਪਕਾਉਣਾ ਵੀ, ਸਿਰਫ ਆਪਾਂ 2-3 ਮਿੰਟ ਵਾਸਤੇ ਪਕਾ ਲਵਾਂਗੇ। ਤੁਸੀਂ ਪਨੀਰ ਗ੍ਰੇਵੀ ਵਾਲਾ ਪਸੰਦ ਕਰਦੇ ਹੋ, ਥੋੜ੍ਹਾ ਆਪਾਂ ਪਾਣੀ ਐਡ ਕਰ ਸਕਦੇ ਹਾਂ। ਪਾਣੀ ਮੈਂ ਗਰਮ ਕਰਕੇ ਲਿਆ ਸੀ।
ਥੋੜਾ ਹੋਰ ਪਾਣੀ ਪਾ ਦੇਵਾਂਗੇ। ਥੋੜਾ ਗ੍ਰੇਵੀ ਵਾਲਾ ਪਨੀਰ ਹੋਵੇ, ਰੋਟੀ ਬਹੁਤ ਮਜ਼ੇ ਨਾਲ ਖਾਧੀ ਜਾਂਦੀ ਰੋਟੀ। ਤੇ ਹੁਣ ਪਾ ਦੇਵਾਂਗੇ ਆਪਾਂ ਧਨੀਆ। ਮਿਕਸ ਕਰ ਲਵਾਂਗੇ ਧਨੀਆ ਪਾ ਕੇ। ਪਨੀਰ ਵੇਖੋ ਸਾਡਾ, ਜਿਸ ਤਰ੍ਹਾਂ ਦਾ ਆਪਾਂ ਢਾਬੇ ਤੋਂ ਲਿਆ ਕੇ ਖਾਂਦੇ ਹਾਂ, ਸੇਮ ਉਸ ਤਰ੍ਹਾਂ ਦਾ ਪਨੀਰ ਸਾਡਾ ਬਣ ਕੇ ਤਿਆਰ ਹੋਇਆ। ਗੈਸ ਕਰ ਦਿੰਦੇ ਆਪਾਂ ਬੰਦ। ਹਾਂਜੀ, ਆਪਾਂ ਪਨੀਰ ਦੀ ਭੁਰਜੀ ਹੁਣ ਬੋਲ 'ਚ ਕੱਢ ਲੈਂਦੇ ਹਾਂ। ਪਨੀਰ ਵੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਢਾਬੇ ਵਾਲਾ ਪਨੀਰ ਬਣ ਕੇ ਤਿਆਰ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੇ ਤੁਹਾਨੂੰ ਫੇਰ ਮਿਲਾਂਗੇ।